ਵਿਪਨ ਆ ਗਏ ਤੁਸੀਂ? ਕੀ ਗੱਲ ਹੋਈ ਆ? ਵਿਪਨ, ਮੈਂ ਤੁਹਾਨੂੰ ਪੁੱਛਣ ਡਈ ਆ, ਗੱਲ ਕੀ ਹੋਈ ਆ, ਦੱਸ ਤੇ ਦੋ।
ਮੈਨੂੰ ਨਾ ਬੁਲਾ ਚੰਗਾ।
ਲੈ ਦੱਸ, ਉਹ ਲੜ ਕੇ ਤੁਸੀਂ ਭੈਣ ਨਾ ਆਏ ਹੋ, ਗੱਲ ਤੁਸੀਂ ਮੇਰੇ ਪਈ ਜਾਣ ਡੇ ਆ। ਮੈਂ ਕਿਹੜਾ ਤੁਹਾਨੂੰ ਕੁਛ ਕਿਹਾ ਵਾ? ਨਾਲੇ ਮੈਂ ਨਾ ਸਾਰਾ ਸੁਣ ਲਿਆ ਵਾ, ਮੈਨੂੰ ਪਤਾ ਵਾ ਕਿ ਦੀਦੀ ਤੁਹਾਨੂੰ ਗਾਲਾਂ ਕੱਢਣ ਡੇ ਸੀ, ਪਰ ਮੈਨੂੰ ਇਹ ਨਹੀਂ ਪਤਾ ਲੱਗਣ ਡਿਆ ਵੀ ਗੱਲ ਹੋਈ ਕੀ ਆ। ਮੈਨੂੰ ਕਮ ਸੇ ਕਮ ਗੱਲ ਤੇ ਦੱਸ ਦੋ। ਆਪ ਤੇ ਟੈਨਸ਼ਨ 'ਚ ਪਏ ਹੀ ਪਏ ਹੋ, ਮੈਨੂੰ ਵੀ ਨਾਲ ਵੱਖਰਾ ਪਾਤਾ ਆ।
ਸੁਣੇਗੀ ਫਿਰ? ਹੈਗਾ ਜਿਗਰਾ ਸੁਣਦਾ?
ਲੈ ਦੱਸ, ਇਹ ਕਿੱਦਾਂ ਦੀਆਂ ਗੱਲਾਂ ਕਰਨ ਡੇ ਹੋ ਤੁਸੀਂ? ਹੈਗਾ ਜਿਗਰਾ ਸੁਣਦਾ।
ਉਹਨੂੰ
ਐਸੀ ਕਿਹੜੀ ਗੱਲ ਆ ਜਿਹੜੇ ਮੈਨੂੰ ਹੁਣ ਪਤਾ ਹੀ ਨਹੀਂ ਲੱਗਣ ਡਿਆ?
ਪਤਾ ਲੱਗ ਗਿਆ ਸਾਰਾ ਉਹਨੂੰ, ਜਿਹੜੀ ਤੇਰੇ ਕੁੜੀਆਂ ਬਾਰੇ ਨਾ ਸਭ ਕੁਝ ਪਤਾ ਲੱਗ ਗਿਆ ਇਹਨੂੰ।
ਹੈਂ?
ਆਹੋ।
ਹਾਏ ਵਿਪਨ,
ਇਹ ਸੱਚ ਛੁਪਿਆ ਨਹੀਂ ਰਹਿੰਦਾ, ਇੱਕ ਨਾ ਕਿਦਾਂ ਸਾਹਮਣੇ ਆਉਂਦਾ ਹੁੰਦਾ ਵਾ।
ਨਹੀਂ, ਉਦਾਂ ਤੁਸੀਂ ਮੈਨੂੰ ਕਹਿੰਦੇ ਸੀ ਵੀ ਤੂੰ ਦੱਸੀ ਨਾ ਉਹਨੂੰ, ਕੋਈ ਗੱਲ ਨਾ ਕਰੀ। ਹੁਣ ਤੁਸੀਂ ਆ ਚੰਗੀ ਕਰ ਆਏ ਹੋ, ਆਪੇ ਗੱਲ ਕਰ ਰਹੇ ਹੋ ਉਹਦੇ ਨਾਲ।
ਮੈਂ ਨਹੀਂ ਕੀਤੀ ਗੱਲ। ਉਹਨੂੰ ਸਟੇਟਸ ਲਾਇਆ ਵੇਖ ਲਿਆ ਉਹਨੇ, ਉਹ ਦੀਪੂ ਨੇ ਕੀਤੀ ਗੱਲ ਉਹਦੇ ਨਾਲ ਸਾਰੀ।
ਮੈਂ ਨਹੀਂ ਕੀਤੀ। ਸਟੇਟਸ ਲਾਇਆ ਵੇਖ ਲਿਆ ਦੀਪੂ ਨੇ ਕੀ?
ਆਹੋ।
ਹੁਣ ਆਹ ਦੀਪੂ ਕੌਣ ਵਾ?
ਜਿਹਨੂੰ ਤੇਰੇ ਬਾਰੇ ਸਾਰਾ ਪਤਾ ਵਾ, ਉਹਨੇ ਸਾਰੀਆਂ ਗੱਲਾਂ ਦੱਸਤੀਆਂ ਵੀ ਉਹਦੇ ਵਿਆਹੀ ਆ, ਉਹਦੇ ਬੱਚੇ ਆ।
ਮੈਂ ਤੇ ਕਿਸੇ ਦੀਪੂ ਨੂੰ ਜਾਣਦੀ ਨਹੀਂ ਆ। ਕਿਹੜੀ ਦੀਪੂ ਦੀ ਗੱਲ ਕਰਨ ਡਏ ਹੋ ਤੁਸੀਂ? ਨਾ ਸਾਡੇ ਕੋਈ ਰਿਸ਼ਤੇਦਾਰਾਂ 'ਚ ਦੀਪੂ, ਨਾ ਕੋਈ ਆਂਢ ਗੁਆਂਢ। ਪਤਾ ਨਹੀਂ ਤੁਸੀਂ ਕਿਹਦੀਆਂ ਗੱਲਾਂ ਕਰਨ ਡੈ ਪਏ ਹੋ।
ਮੇਰਾ ਤਾਂ ਆਪ ਦਿਮਾਗ ਖਰਾਬ ਕਰਤਾ, ਮੈਨੂੰ ਤਾਂ ਆਪ ਟੈਨਸ਼ਨ ਹੋ ਰਹੀ ਹੈ, ਮੈਂ ਕੀ ਬਣ ਕੇ ਗਿਆ ਏ, ਕੀ ਜਵਾਬ ਦਊਂਗਾ ਉਹਦੇ ਨਾਲ, ਕੀ ਗੱਲ ਕਰਾਂਗਾ ਉਹਦੇ ਨਾਲ ਹੁਣ ਮੈਂ। ਉਹ ਕਹਿੰਦੇ ਕਹਿੰਦੇ ਵਿਆਹੀ ਹੁੰਦੀ ਚੱਲ ਕੋਈ ਗੱਲ ਨਹੀਂ, ਅਰੇ ਨਿਆਣੇ ਨਾਲ ਦੋ ਉਹਦੇ ਬੱਚੇ ਆ ਨਾ ਨਾਲ, ਇਹ ਤਾਂ ਤੂੰ ਸਿਆਪਾ ਪਾ ਤੁਹਾਡੇ ਭਾ ਦਾ। ਉਹ ਕਹਿੰਦੇ ਪਿੰਡ ਜੀਣ ਦੇਂਗਾ ਕਿ ਨਹੀਂ ਸਾਨੂੰ?
ਵਿਪਨ, ਤੁਸੀਂ ਵੀ ਉਦਾਂ ਹੀ ਉੱਡ ਉੱਡ ਕੇ ਮੈਨੂੰ ਪਈ ਜਾਣ ਡੇ ਆ। ਦੱਸ ਇਹ ਵੀ ਇਹਦੇ ਵਿੱਚ ਮੇਰਾ ਇਕੱਲੀ ਦਾ ਕਸੂਰ ਸੀ? ਤੁਸੀਂ ਵੀ ਤਾਂ ਨਾਲ ਹੀ ਸੀ, ਨਾਲੇ ਤੁਹਾਨੂੰ ਸਾਰਾ ਪਤਾ ਹੀ ਸੀ ਮੇਰੇ ਬਾਰੇ। ਮੈਂ ਕਿਹੜਾ ਤੁਹਾਨੂੰ ਧੱਕੇ ਨਾਲ ਵਿਆਹ ਕੀਤਾ ਵਾ?
ਨਹੀਂ, ਮੈਨੂੰ ਤਾਂ ਪਤਾ ਸੀ, ਘਰਦਿਆਂ ਨੂੰ ਵੀ ਪਤਾ ਸੀ।
ਹਾਏ, ਹੁਣ ਮੈਂ ਕੀ ਕਰਾਂਗੀ? ਵਿਪਨ,
ਕਰਨਾ ਕੀ ਆ ਹੁਣ, ਜਿਹੜੀ ਜਿਹੜੀ ਗੱਲ ਹੋਣੀ ਉਹ ਤੇ ਹੋ ਗਈ, ਉਹ ਪਤਾ ਲੱਗਣਾ ਉਹ ਤਾਂ ਲੈ ਲੱਗ ਹੀ ਗਿਆ।
ਗੱਲ ਤੇ ਹੋ ਗਈ ਆ, ਪਰ ਦੀਦੀ ਮੈਨੂੰ ਤਾਂ ਨਾ ਕੁਛ ਕਹੂਗੀ ਹੈਂ?
ਕਰ ਹੁਣ ਸਜ਼ਾਈ ਦਾ ਸਾਹਮਣਾ, ਇਹ ਸਾਹਮਣਾ ਕਰਨਾ ਪੈਣਾ ਤੈਨੂੰ, ਐਵੇਂ ਡਰੀ ਨਾ ਜਾ ਚੰਗਾ ਹੁਣ। ਆਹੋ,
ਤੁਸੀਂ ਡਰੀ ਕਹਿਣ ਡੇ ਹੋ, ਮੈਨੂੰ ਤਾਂ ਇਦਾਂ ਲੱਗਣ ਡਿਆ ਜਿੱਦਾਂ ਮੈਨੂੰ ਹੁਣੇ ਅਟੈਕ ਹੋ ਜਾਣਾ ਹੁੰਦਾ ਵਾ।
ਅਟੈਕ ਹੋ ਜਾਣਾ ਵਾ।
ਹਾਏ।
ਇੱਥੇ ਰਹਿ ਕੇ ਮੈਂ ਕੀ ਕਰਨਾ ਵਾ? ਇੱਥੇ ਰਹਿ ਕੇ ਹੁਣ ਸਰੀਕੇ ਕੋਲੋਂ ਛੱਤਰ ਹੀ ਖਾਣੇ ਆ। ਮੈਂ ਤਾਂ ਕਦੇ ਕਿਸੇ ਦੀ ਗੱਲ ਹੀ ਨਹੀਂ ਸੁਣੀ, ਪਰ ਇਹਨੇ ਮੇਰਾ ਇੰਨਾ ਜਲੂਸ ਕੱਢ ਦਿੱਤਾ ਵਾ, ਹੁਣ ਮੈਨੂੰ ਉੱਦਾਂ ਸ਼ਰਮ ਆਉਂਦੀ। ਨਾ ਮੇਰੀ ਪੁੱਛ ਤੇ ਨਾ ਕਿਛ, ਸਾਰਾ ਦਿਨ ਬਸ ਆ ਹੀ ਇੱਥੋਂ ਉੱਠ ਕੇ ਇੱਥੇ ਬਹਿ ਲੈ ਤੇ ਇੱਥੋਂ ਉੱਠ ਕੇ ਇੱਥੇ ਬਹਿ ਜਾ। ਜਦੋਂ ਇਹਨੂੰ ਕੋਈ ਪਰਵਾਹ ਹੀ ਨਹੀਂ ਮੇਰੀ ਹੈਗੀ ਤੇ ਮੈਂ ਇਹਨੂੰ ਕੀ ਕਰਨਾ? ਚੱਪਲਾਂ ਪਾ ਲੈਣੀ ਇਹ ਚ। ਆਹ ਵੇਲਾ ਕਿੱਦਾਂ ਫੋਨ ਲੈ ਕੇ ਬੈਠਾ ਈ।
ਵਿਪਨ, ਦੀਦੀ ਕੀ ਕਰਨ ਡੇ ਆ? ਹਾਏ, ਜਾ ਵੇਖੋ ਜਾ ਕੇ। ਮੈਂ ਵੀ ਆਵਾਂ?
ਤੂੰ ਰਹਿ ਇੱਥੇ, ਮੈਂ ਵੇਖ ਲੈਣਾ।
ਹਾਏ ਰੱਬਾ, ਆਹ ਤੇ ਬੜਾ ਕੰਮ ਖਰਾਬ ਹੋ ਗਿਆ ਵਾ। ਉਹ ਇਹ ਤੇ ਉਦਾਂ ਹੀ ਨਹੀਂ ਮੈਨੂੰ ਜੀਣ ਦਿੰਦੀ, ਹੁਣ ਤੇ ਇਹਨੂੰ ਵੈਸੇ ਵੀ ਸਾਰਾ ਕੁਝ ਪਤਾ ਲੱਗ ਗਿਆ। ਪਰ ਮੈਨੂੰ ਇੱਕ ਗੱਲ ਦੀ ਨਹੀਂ ਸਮਝ ਆਉਣ ਡਈ ਵੀ ਇਹ ਦੀਪੂ ਕੌਣ ਵਾ ਜਿਹੜੀ ਮੇਰੇ ਜੜ੍ਹਾਂ 'ਚ ਹੀ ਬਹਿ ਗਈ ਆ। ਸੱਚ ਹੀ ਸਿਆਣੇ ਕਹਿੰਦੇ ਹੁੰਦੇ ਆ, ਸੱਚਾਈ ਜਿਹੜੀ ਆ ਨਾ ਜਿੰਨੀ ਮਰਜ਼ੀ ਛੁਪਾ ਲਓ, ਪਰ ਇਹ ਛੁਪਦੀ ਨਹੀਂ ਹੁੰਦੀ। ਮੈਨੂੰ ਸਮਝ ਨਹੀਂ ਆਉਣ ਡਈ ਹੁਣ ਇਹ ਮੈਨੂੰ ਕੀ ਕਰੂਗੀ, ਕਿੱਦਾਂ ਦਾ ਵਿਵਹਾਰ ਕਰੂਗੀ ਮੇਰੇ ਨਾਲ। ਇਹ ਤੇ ਅੱਗੇ ਹੱਥ ਚੁੱਕਣੋਂ ਕਸਰ ਨਹੀਂ ਕਰਦੀ ਹੁੰਦੀ, ਹੁਣ ਤੇ ਮੈਨੂੰ ਹੋਰ ਡਰ ਲੱਗੀ ਜਾਣ ਡਿਆ ਇਹਦੇ ਕੋਲ। ਇੱਦਾਂ ਕਰਾਂ, ਮਾੜਾ ਜਿਹਾ ਵੇਖਾਂ ਸਹੀ ਜਾ ਕੇ ਭਲਾ, ਇੱਕ ਤੇ ਡਰ ਵੀ ਬੜਾ ਲੱਗਣ ਡਿਆ।
ਇੱਧਰ ਆਵੇ ਜਰਾ। ਆ ਚੌਵੀ ਘੰਟੇ ਆਪਣੇ ਪਿਓ ਨੂੰ ਚੰਬੜਨਾ, ਕੋਈ ਹੋਰ ਨਹੀਂ ਕੰਮ ਹੈਗਾ ਤੈਨੂੰ?
ਮੰਮਾ, ਕੀ ਹੋਇਆ ਤੁਹਾਨੂੰ?
ਕੀ ਹੋਇਆ ਮੈਨੂੰ? ਤੈਨੂੰ ਨੀ ਪਤਾ ਲੱਗਣ ਡਿਆ ਕੀ ਹੋਇਆ ਵਾ? ਹਰ ਇੱਕ ਗੱਲ ਦਾ ਜਵਾਬ ਇਹਨੂੰ ਚਾਹੀਦਾ। ਇੱਧਰ ਆ, ਮੇਰੀ ਗੱਲ ਸੁਣ। ਚੱਲ ਕੱਪੜੇ ਮੈਂ ਤੇਰੇ ਸਾਰੇ ਇਹਦੇ ਵਿੱਚ ਪਾ ਲਏ ਆ। ਜਿਹੜੇ ਬਾਕੀ ਆ, ਜਿੰਨੇ ਕੁ ਮੈਨੂੰ ਲੱਭੇ ਮੈਂ ਪਾ ਲਏ, ਜਿਹੜੇ ਬਾਕੀ ਆ ਫੇਰ ਵੇਖ ਲਾਂਗੇ। ਤੇ ਚੱਲ।
ਮੰਮਾ, ਕਿੱਥੇ ਚੱਲੇ ਆ?
ਕਿੱਥੇ ਚੱਲੇ ਆ? ਇੱਥੇ ਕਿੱਥੇ ਆਇਆ ਵਾ? ਆਪੇ ਤਾਂ ਨਾ ਮੈਂ ਦਾਦੀ ਕੋ ਜਾਣਾ, ਦਾਦੀ ਕੋ ਜਾਣਾ। ਚੱਲ ਜਾ ਕੇ ਨਾਲੇ ਦਾਦੀ ਦੀ ਗੋਦੀ ਤੂੰ ਬਹਿ ਜਾ, ਨਾਲੇ ਤੈਨੂੰ ਠੰਡ ਪੈ ਜਾਊ, ਨਾਲੇ ਦਾਦੀ ਨੂੰ ਪੈ ਜਾਊ, ਨਾਲੇ ਇੱਥੇ ਪੈ ਜਾਊ ਜਿੰਨਾਂ ਨੂੰ ਠੰਡ ਪੈਣੀ ਆ।
ਮੰਮਾ, ਨੂੰ ਕਿਹੜਾ ਕੋਈ ਇੱਥੇ ਕੋ ਕਹਿੰਦਾ, ਮੇਰਾ ਸਕੂਲ ਵੀ ਇੱਥੇ ਆ।
ਨਹੀਂ ਤੇ ਕਹਿੰਦਾ ਨਹੀਂ ਤੇ ਹੋਰ ਸਾਨੂੰ ਕੀ ਕਹਿਣਾ ਵਾ? ਛਿੱਤਰ ਤੇ ਸਾਡੇ ਉਹ ਮਾਰਨ ਡੇ ਆ, ਸਿਰਫ ਇੱਕ ਭੇਂ ਕੇ ਮਾਰਨ ਡੇ ਸਿਰ 'ਚ, ਓਦਾਂ ਕੰਮ ਸਾਰੇ ਉਹ ਛਿੱਤਰਾਂ ਵਾਲੇ ਕਰਨ ਡੇ ਆ। ਹੁਣ ਕਿੰਨੀ ਕੁ ਇੱਥੇ ਬੇਇੱਜ਼ਤੀ ਕਰਾਉਣੀ ਆ, ਕਿੰਨਾ ਕੁ ਤੈਨੂੰ ਇੱਥੇ ਪੁੱਛਣ ਗਿੱਛਣ ਡੇ ਆ, ਵੀਹ ਵੀਹ ਗੱਲਾਂ ਉਹ ਕਰਨ ਡੇ ਆ ਤੇ ਤੈਨੂੰ ਪਤਾ ਨੀ ਲੱਗਦਾ ਆਪਣੇ ਆਪ ਦੇ ਵਿੱਚ?
ਮੰਮਾ ਯਾਰ, ਵੇਖ ਲੋ, ਰਹਿ ਲੋ।
ਆ ਲੋ, ਆ ਵੇਖ ਲੋ ਮੇਰਾ ਪੁੱਤ ਇੱਥੇ ਬੇਇੱਜ਼ਤੀ ਕਰਾ ਕੇ ਆਂਦਾ, ਇੱਥੇ ਦਾ ਇੱਥੇ ਹੀ ਰਹਿਣਾ ਜਿੰਨੀ ਮਰਜ਼ੀ ਬੇਇੱਜ਼ਤੀ। ਤੈਨੂੰ ਤਾਂ ਨਾ ਸ਼ਰਮ ਹੋਊਗੀ, ਮੈਨੂੰ ਤੇ ਹੈਗੀ ਆ ਨਾ। ਜਦੋਂ ਅਗਲੇ ਮੈਨੂੰ ਪੁੱਛਦੇ ਕਿਸ ਨੇ ਇੱਥੇ ਰਹਿ ਕੇ ਕੀ ਕਰਨਾ ਵਾ। ਇਹਨੂੰ ਫੂਕਣੀ ਨੂੰ ਵੇਖ ਕਿਦਾਂ ਲਾ ਕੇ ਬੈਠਾ, ਕਦੇ ਕੁੱਖ ਕਦੇ ਕੁੱਖ ਲਾ ਲੈਂਦਾ ਏ।
ਗੱਲ ਕੀ ਹੋਈ ਹੈ ਫਿਰ?
ਨਹੀਂ ਪੰਮ, ਮੁੰਡੇ ਨੂੰ ਕਾਹਦੀ ਟੁੱਟ ਟੁੱਟ ਪਈ ਜਾਂਦੀ? ਨਾਲੇ ਮੇਰੀ ਗੱਲ ਸੁਣ, ਆ ਕਿਹੜੇ ਕੱਲ ਹੀ ਤਿਆਰ ਕਰਨ ਦੀ ਤੂੰ?
ਤੈਨੂੰ ਨੀ ਪਤਾ ਕਾਹਦੇ ਵਾਸਤੇ ਕੰਡ ਆਈ ਹੈ? ਤੇ ਮੇਰੀ ਸੁਣ ਲੈ ਗੱਲ, ਚੁੱਪ ਕਰਕੇ ਤੇ ਬੈਠਾ ਰਵੀ। ਜਦੋਂ ਮੈਂ ਜਾਣ ਦਾ ਨਾਂ ਲੈਣੀ ਨਾ, ਭੁੜਕਦਾ ਨਾ ਨਾ ਜਾਵੇ ਨਾ ਆਵੇ ਕਿਸੇ ਬੰਨੇ। ਪਰ ਅੱਜ ਨਹੀਂ ਮੈਂ ਤੇਰੀ ਇੱਕ ਵੀ ਮੰਨਣੀ। ਮੈਂ ਅੱਜ ਜਾਣਾ ਵਾ ਘਰੋਂ, ਜੋ ਤੁਹਾਡਾ ਜੀ ਕਰਦਾ ਤੇ ਕਰੋ, ਪਕਾਓ, ਖਾਓ, ਭੁੱਖੇ ਮਰੋ, ਉਜੜੋ ਵਸੋ, ਜੋ ਤਾਂ ਹੁੰਦਾ ਕਰ ਲੋ।
ਉਹ ਭੈਣੇ, ਏਦਾਂ ਨਾ ਬੋਲ, ਮੇਰੀ ਗੱਲ ਸੁਣ, ਤੇਰੇ ਸਿਰ ਤੇ ਅਸੀਂ ਬੈਠੇ ਆਂ। ਉਹ ਤੇਰੇ ਨਾਲ ਹੀ ਤੇ ਘਰ ਵਸਣ ਡਿਆ ਵਾ।
ਅੱਛਾ, ਅੱਜ ਮੇਰੇ ਨਾਲ ਘਰ ਵਸਣ ਡਿਆ ਪਿਆ ਵਾ।
ਆਹੋ।
ਪਹਿਲਾਂ ਤੂੰ ਜਾ ਆਪਣੇ ਘਰ, ਜਾ ਆਪਣੇ ਘਰ ਕਰਦਾ ਹੁੰਦਾ ਵਾ। ਜੇ ਤੈਨੂੰ ਇੰਨਾ ਭੈਣ ਦਾ ਪਤਾ ਕਿ ਭੈਣ ਦੇ ਸਿਰ ਤੇ ਵਸਣ ਡਿਆ ਵਾ, ਤੁਹਾਡੀਆਂ ਕਰਤੂਤਾਂ ਮੈਨੂੰ ਹੁਣ ਦੱਸਣ ਡਿਆ ਵਾ, ਇਹ ਮੈਨੂੰ ਮਹੀਨਾ ਪਹਿਲਾਂ ਦੱਸ ਦਿੰਦਾ।
ਬੰਦੇ ਕੋਲ ਗਲਤੀ ਹੋਈ ਜਾਂਦੀ ਆ।
ਤੇਰੇ ਕੋਲ ਇੱਕ ਵਾਰੀ ਗਲਤੀ ਹੋਈ ਆ, ਤੂੰ ਤਾਂ ਜਦੋਂ ਕੋਈ ਗਲਤੀ ਕਰਦਾ ਵਾ, ਮੇਰੇ ਕੋਲ ਗਲਤੀ ਹੋ ਗਈ, ਮੇਰੇ ਕੋਲ ਗਲਤੀ ਹੋ ਗਈ ਆ। ਇਹ ਜਾਣ ਬੁੱਝ ਕੇ ਜਿਹੜੇ ਕੰਮ ਆ ਨਾ, ਇਹਨਾਂ ਨੂੰ ਗਲਤੀਆਂ ਨਾ ਮੰਨਿਆ ਕਰ। ਤੇ ਨਾਲੇ ਆਪਣਾ, ਹਾਂ ਪੁੱਤ,
ਮਾਮਾ, ਮੈਂ ਕੀ ਗਲਤੀ ਕੀਤੀ ਹੈ?
ਕਾਕੇ, ਤੇਰਾ ਨਾਂ ਕੀ ਆ?
ਠੀਕ ਹੈ।
ਕੀ ਨਾਮ ਆ?
ਨਾ ਕੋਈ।
ਗੁਰਸੀਸ। ਅੱਛਾ, ਸਾਡੇ ਨਾਲ ਖੇਡੂੰਗੀ?
ਹਾਂ।
ਚਲ ਆ ਜਾ ਖੇਡੀਏ। ਜੇ ਉਹਦਾ ਪੀਂਘ ਫੜ, ਇਹਨੂੰ ਮੈਂ ਬਿਠਾਵਾਂ।
ਨੋ ਦੀਦੀ, ਮੈਂ ਨੀ ਝੂਟੇ ਦੇਣੇ ਹੌਲੀ ਹੌਲੀ।
ਆਹੋ, ਪਹਿਲਾਂ ਪੀਂਘ ਫੜਨਾ ਇਹਨੂੰ, ਉਧਰੋਂ ਫੜ, ਮੈਂ ਬਿਠਾਵਾਂ ਇਹਨੂੰ।
ਦੀਦੀ, ਇਹ ਕਿੰਨੀ ਸੋਹਣੀ ਹੈ ਨਾ।
ਹਾਂ, ਸੋਹਣੀ ਬੜੀ ਆ। ਜਰ ਪੀਂਘ ਫੜ।
ਬਹਿ ਜਾਏਂਗੇ ਨਾ ਕਾਕਾ? ਹਾਂ।
ਇੱਥੋਂ ਹੱਥ ਰੱਖ ਇਹਨੂੰ ਕਾਕੇ, ਪੀਂਘ ਨੂੰ। ਦੂਜਾ ਇਹ ਬੂਟੇ।
ਨੋ ਦੀਦੀ, ਮੈਂ ਦੇਣੇ।
ਕੋਈ ਗੱਲ ਨੀ, ਹੌਲੀ ਹੌਲੀ ਮਾਟੇ।
ਜਿਹੜੀਆਂ ਮਾਮੂ ਨੇ ਗਲਤੀਆਂ ਕੀਤੀਆਂ ਵਾ ਨਾ, ਉਹ ਕਿਤੇ ਹੁਣ ਤੂੰ ਨਾ ਕਰ ਪਈ। ਮੈਨੂੰ ਤੇ ਇਹ ਡਰ ਲੱਗਦਾ ਕਿ ਇਹਦੇ ਉੱਠ ਕੇ ਸਵੇਰੇ ਮੱਥੇ ਲੱਗਣਾ ਵੀ ਮਾੜਾ ਵਾ। ਆਪਣਾ ਕੰਮ ਕਰ ਪੁੱਤ, ਪੜ੍ਹਾਈ ਵੱਲ ਧਿਆਨ ਦੇ। ਮਾਮੇ ਨੇ ਤੇ ਆਪਣੀ ਜ਼ਿੰਦਗੀ ਖਰਾਬ ਕਰ ਲਈ।
ਕੋਈ ਨਹੀਂ ਪੁੱਤ, ਬਸ ਕਰ ਪਾਮਾ, ਮੁੰਡੇ ਤੇ ਨਾ ਹੋਰ ਗੱਲਾਂ ਸੁਣਨ ਲੱਗੀ ਮੇਰੇ ਕੋਲ। ਉਹ ਤਾਂ ਕੋਈ ਗਲਤੀ ਨਹੀਂ ਹੋਈ, ਚੰਗਾ ਤੂੰ ਆਪਣਾ ਕੰਮ ਕਰ ਜਾ, ਨਾਲੇ ਖੇਡ ਜਾ ਕੇ ਉੱਧਰ ਜਾ ਕੇ। ਹਾਂ
ਨਹੀਂ, ਉਹਨੇ ਕਿੱਥੇ ਖੇਡਣਾ ਵਾ? ਅਸੀਂ ਜਾਣਾ ਨਹੀਂ ਆਪਣੇ ਪਿੰਡ ਨੂੰ। ਜੋ ਤਾਂ ਹੱਥ ਹੁੰਦਾ ਨਾ ਇੱਥੇ ਕਰੋ। ਜੇ ਤੂੰ ਚਾਹੁੰਦਾ ਨਾ ਇੱਥੇ ਕੋਈ ਤਮਾਸ਼ਾ ਨਾ ਵੇਖੇ, ਨਾ ਰੌਲਾ ਪਵੇ, ਤੇ ਚੁੱਪ ਕਰਕੇ ਜਿੱਥੇ ਟੱਕੀਆਂ ਟੱਕੀਆਂ ਰਹਿਣ ਦੇ। ਮੇਰੇ ਵੱਲੋਂ ਜੋ ਤਾਂ ਹੱਥ ਹੁੰਦਾ ਕਰ ਲਓ, ਭਾਵੇਂ ਵਸ ਜਾਓ ਭਾਵੇਂ ਉੱਜੜ ਜਿਓ। ਪਰ ਆਵੇ ਭਰਾਵਾ, ਮੈਂ ਸ਼ਰੀਕੇ ਦੇ ਵਿੱਚ ਇੱਥੇ ਵੀ ਰਹਿਣਾ ਤੇ ਉੱਥੇ ਵੀ ਰਹਿਣਾ ਵਾ। ਲੋਕਾਂ ਨੇ ਇੱਥੇ ਕਹਿਣਾ ਕੀ ਗੱਲ, ਤੂੰ ਆਪਣਾ ਭਰਾ ਨਾ ਸਾਂਭਿਆ ਗਿਆ, ਇਹਨੂੰ ਭਰਾ ਨੂੰ ਪਤਾ ਨਹੀਂ ਕਿੱਥੇ ਰੱਖਣਾ ਤੇ ਕਿੱਥੇ ਨਹੀਂ ਰੱਖਣਾ। ਕਿਹੜੀਆਂ ਕਿਹੜੇ ਕਿਹੜੇ ਕੰਮ ਕਰ ਛੜੇ। ਮੈਂ ਮੁੰਡੇ ਸਾਹਮਣੇ ਤੈਨੂੰ ਕੀ ਦੱਸਾਂ ਇਹ ਕੀ ਵਿਆਹ ਲਿਆ ਤੇ ਕੀ ਛੱਡ ਛੱਡਿਆ ਤੇ ਕੀ ਕਰ ਛੱਡਿਆ ਵਾ। ਪਹਿਲੀ ਗੱਲ ਤਾਂ ਮੈਂ ਤੈਨੂੰ ਇਹ ਪੁੱਛਣੀ ਆ ਕਿ ਜਦੋਂ ਰਿਸ਼ਤੇ ਵਾਸਤੇ ਗੱਲ ਕਰਨ ਗਿਆ ਸੀ, ਉਦੋਂ ਨਾ ਉਹਦੇ ਪਿਓ ਨਾਲ ਗੱਲ ਕੀਤੀ ਕਿ ਜਾਂ ਕੋਈ ਪ੍ਰਾਹੁਣੇ ਨਾਲ ਗੱਲ ਕੀਤੀ, ਇਹ ਦੱਸ ਦੇ ਮੈਨੂੰ।
ਉਹ ਭੈਣ ਬਸ ਕਰ ਹੁਣ, ਬਸ ਕਰ ਹੁਣ, ਬਹੁਤ ਬੇਇੱਜ਼ਤੀ ਕਰਤੀ ਤੂੰ ਮੇਰੀ। ਮੇਰੀ ਗੱਲ ਸੁਣ, ਉਹ ਤੂੰ ਜਿੱਦਾਂ ਕਹੇਂਗੀ ਨਾ ਉਦਾਂ ਮਨਜ਼ੂਰ ਆ ਮੈਨੂੰ।
ਤੂੰ ਤੂੰ ਤੇ ਪਲ ਚ ਮਾਸਾ ਦੇ ਪਲ ਚ ਤੋਲਾ, ਤੇਰਾ ਕਿਹੜਾ ਪਤਾ ਲੱਗਦਾ ਵਾ? ਹੁਣ ਤੂੰ ਕਹਿੰਦਾ ਮੈਂ ਜਿੱਦਾਂ ਕੋਈ ਕਰ ਲ, ਬਾਅਦ ਤੋਂ ਨਾ ਸਾਡਾ ਘਰ ਵਾ, ਅਸੀਂ ਜਿੱਦਾਂ ਮਰਜ਼ੀ ਰਹੀਏ। ਜਦੋਂ ਮੇਰੀ ਪੁੱਛ ਗਿੱਛ ਹੀ ਨਹੀਂ ਆ ਤੇ ਫਿਰ ਕਾਹਤੋਂ ਡਿਆ ਵਾ?
ਉਹ ਤੇਰੀ ਪੁੱਛ ਗਿੱਛ ਹੋਊਗੀ, ਜਿੱਦਾਂ ਤੂੰ ਕਹੇਂਗੀ ਨਾ ਉਦਾਂ ਕਰ ਲਾਂਗੇ, ਚੰਗਾ ਠੀਕ ਆ? ਆ ਜਾ ਹੁਣ ਮੇਰੀ ਭੈਣ, ਨਾ ਇਦਾਂ ਕਰ, ਆ ਜਾ।
ਆ ਆੜੇ ਤੂੰ ਕੰਮ ਫੜ ਲੈਣਾ ਮੇਰੇ ਬੈਗ ਦਾ, ਛੱਡ ਦੇ ਪਰੇ ਕਰ ਲਾ ਹੱਥ, ਤੋੜ ਦੂੰ ਤੇਰੇ ਹੱਥ। ਤੀਜੇ ਕੁ ਦਿਨ ਬੈਗ ਨੂੰ ਹੱਥ ਪਾ ਲੈਂਦਾ ਵਾ। ਪਹਿਲਾਂ ਮੇਰੀ ਸੁਣ ਲੈ ਗੱਲ, ਜਿੱਦਾਂ ਮੈਂ ਕਹੂੰਗੀ ਨਾ, ਜੇ ਤੂੰ ਓਦਾਂ ਕਰੇਂਗਾ ਤੇ ਫਿਰ ਮੈਂ ਇੱਥੇ ਰਹਿਣਾ ਹੀ ਆ। ਜੇ ਤੂੰ ਏਦਾਂ ਨਾ ਨਾ ਕਰੇਂਗਾ ਤੇ ਫਿਰ ਮੈਂ ਅੱਜ ਚੱਲੀ ਆ ਤੇ ਮੈਨੂੰ ਕੋਈ ਰੋਕ ਨਹੀਂ ਸਕਦਾ।
ਬਾਬਾ ਕਰ ਲਾਂਗੇ, ਕਰ ਲਾਂਗੇ, ਚੰਗਾ ਆ ਜਾ ਹੁਣ, ਆ ਜਾ। ਬੋਲ ਬੁਲਾ ਨਾ ਕਰ, ਲੋਕੀ ਸੁਣਦੇ ਤੇ ਤਮਾਸ਼ਾ ਲਵੇ।
ਤੈਨੂੰ ਇੰਨਾ ਪਤਾ ਲੋਕਾਂ ਦਾ ਕਿ ਲੋਕੀ ਸੁਣਦੇ ਆ, ਤੈਨੂੰ ਸ਼ਰਮ ਆਉਂਦੀ ਹੈ? ਜਦੋਂ ਕੱਢ ਕੇ ਲਾਇਆ ਨਿਆਣੇ ਵਾਲੀ, ਉਦੋਂ ਨਹੀਂ ਤੈਨੂੰ ਸ਼ਰਮ ਆਉਂਦੀ? ਤੈਨੂੰ ਕਹਿਣਾ ਮੁੰਡੇ ਸਾਹਮਣੇ ਗੱਲਾਂ ਕਰਦੀ ਹੈ।
ਚੱਲ
ਜਾ ਪੁੱਤ, ਜਾਨੇ ਆਪਾਂ, ਜਾ ਤੂੰ ਅੰਦਰ ਘੜੀ।
ਬਸ ਕਰ, ਬਸ ਕਰੋ ਨਾ। ਨਾ ਜਾ ਤੂੰ ਖੇਡ ਜਾ ਕੇ ਬਾਹਰ ਮੁੰਡਿਆਂ ਨਾਲ, ਚੰਗਾ ਜਾ, ਭੱਜ ਭੱਜ।
ਵੇਲਾ ਮੁੰਡੇ ਦਾ ਵੀ ਮੂੰਹ ਕਿੱਦਾਂ ਦਾ ਕਰਤਾ ਈ, ਸਾਹ ਸੁਕਾਤੇ ਤੁਸੀਂ ਮੁੰਡੇ ਦੇ ਵੀ ਨਖੱਤਿਓ।
ਐਵੇਂ ਦੱਸ ਨਿਆਣੇ ਦੇ।
ਕਿਤੇ ਆਪਣੇ ਆਪ ਦੇ ਵਿੱਚ ਤੈਨੂੰ ਕਦੇ ਸੋਚ ਹੈ?
ਚੱਲ ਆ ਜਾ ਹੁਣ, ਬਸ ਕਰ ਹੁਣ।
ਮੈਂ ਕਹਿਣ ਡਈ ਪਹਿਲਾਂ ਮੇਰੀਆਂ ਗੱਲਾਂ ਸੁਣ ਲੈ, ਫਿਰ ਮੈਂ ਜਾਣਾ। ਮੈਂ ਫੂਕੀ ਲਾ ਦੂੰ ਇੱਥੇ ਕਿੱਟ ਨੂੰ ਫੜ ਕੇ, ਦਿਮਾਗ ਨਾ ਮੇਰਾ ਖਰਾਬ ਕਰ।
ਉਹ ਦੱਸ ਦੇ ਬਾਬਾ, ਦੱਸ ਦੱਸ ਬਾਬਾ ਕਿਹੜੀ ਗੱਲ ਕਹਿਣੀ ਹੁਣ। ਬਹਿ ਜਾ ਚੱਲ ਪਹਿਲਾਂ ਬਹਿ ਕੇ ਕਰ ਗੱਲ।
ਉਹਨੂੰ ਵੀ ਬੁਲਾ ਲਾ ਪਹਿਲਾਂ, ਫੇਰ ਹੀ ਗੱਲਾਂ ਹੋਣਗੀਆਂ। ਬੁਲਾ ਲਾ ਪਹਿਲਾਂ ਉਹਨੂੰ ਵੀ। ਤੇਰੇ ਨਾਲ ਮੈਂ ਗੱਲ ਕੀਤੀ, ਤੂੰ ਤੇ ਫਿਰ ਜਾ ਕੇ ਤੇ ਫੱਫੇ ਕੁੱਟਣੀ ਜਾਣੇ ਆ। ਜਿਹੜੀ ਗੱਲ ਕਰਨੀ ਉਹਦੇ ਸਾਹਮਣੇ ਕਰਨੀ ਆ। ਜੇ ਉਹ ਗੱਲ ਦੀ ਹਾਂ ਜੇ ਹਾਂ ਕਰੂਗੀ ਨਾ ਤੇ ਫਿਰ ਮੈਂ ਅੱਜ ਰਹਿਣਾ ਵਾ। ਜੇ ਉਹ ਗੱਲ ਦੀ ਨਾ ਕਰੂਗੀ ਨਾ ਤੇ ਮੈਂ ਇੱਥੇ ਨਹੀਂ ਰਹਿਣਾ।
ਉਹ ਬਾਬਾ
ਮਾਰ ਲਾ ਆਵਾਜ਼ ਉਹਨੂੰ, ਮੇਰਾ ਤਾਂ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਉਹਦੇ।
ਉਹ ਮਾਰ ਲੈਣਾ ਆਵਾਜ਼ ਮੈਂ। ਪੂਜਾ, ਉਹ ਪੂਜਾ
ਨਾ ਵੇ ਕਿੱਡੀ ਕਰੋੜ ਕੇ ਲੈਂਦਾ, ਕਿਤੇ ਸ਼ਰਮ ਨਹੀਂ ਆਉਂਦੀ ਨਾ ਲੈਣ ਲੱਗੇ ਨੂੰ।
ਗੱਲ ਸੁਣ ਛੇਤੀ ਆ ਬਾਹਰ।
ਹੂੰ।
ਬਹੁਤ ਤੇਰੀ ਇੱਕ ਆਵਾਜ਼ ਤੇ ਆਣਾ ਤੂੰ ਗਾੜੀ ਰੋਇਆ ਕਰਨਾ ਵਾ।
ਉਹ ਆ ਜਾ ਬਾਹਰ। ਉਹ ਆਂਦਾ ਆਂਦਾ, ਤੂੰ ਹੁਣ ਕੀ ਕਰੀ ਦ- ਦੱਸ, ਮੈਨੂੰ ਬੇਇੱਜ਼ਤੀ ਕਰੀ ਜਾਂਦੀ ਹੁਣ ਤੂੰ।
ਬਹੁਤ ਤੇਰੀ ਇੱਕ ਆਵਾਜ਼ ਤੇ ਉਹਨੇ ਆ ਜਾਣਾ ਵਾ। ਅੰਤਰਾ ਮੇਰਾ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ।
ਆ ਗਈ, ਆ ਗਈ।
ਹਾਂਜੀ।
ਹਾਂਜੀ ਤੇ ਕਹਿਣ ਡਈ, ਜਦੋਂ ਤੈਨੂੰ ਕੁੱਖ ਪਤਾ ਹੀ ਨਹੀਂ ਹੁੰਦਾ। ਇੰਨਾ ਕੁਛ ਸਾਡੇ ਘਰ 'ਚ ਹੋ ਚਲਾ, ਚੱਲ ਉਹਨੂੰ ਤਾਂ ਮੈਂ ਕਹਿਣ ਡਈ ਆ, ਗੱਲਾਂ ਕਰਨ ਡਈ ਆ, ਮੇਰਾ ਤਾਂ ਤੇਰੇ ਮੱਥੇ ਲੱਗਣ ਨੂੰ ਜੀ ਨਹੀਂ ਕਰਨ ਡਿਆ। ਨਹੀਂ ਤੈਨੂੰ ਸ਼ਰਮ ਨਾ ਆਈ ਤੈਨੂੰ ਇਹ ਕੰਮ ਕਰਨ ਲੱਗਿਆ? ਤੂੰ ਆਪਣੇ ਆਦਮੀ ਨੂੰ ਛੱਡ ਕੇ ਆਈ, ਆਪਣੇ ਪਰਿਵਾਰ ਨੂੰ, ਆਪਣੀਆਂ ਮਸ ਮਸ ਜਿੰਨੀਆਂ ਧੀਆਂ ਨੂੰ। ਜੇ ਤੂੰ ਆਪਣੀਆਂ ਧੀਆਂ ਦੀ ਨਹੀਂ ਬਣੀ ਤੇ ਇਹਦੀ ਤੂੰ ਬਣ ਜਾਏਗੀ? ਤੈਨੂੰ ਹੁਣ ਉੱਠਿਆ ਸੀ ਤੈਨੂੰ ਪਿਆਰ?
ਚੱਲ ਪੰਮਾ, ਹੁਣ ਬਸ ਕਰੇ, ਨਹੀਂ ਬੇਇੱਜ਼ਤੀ ਨਾ ਕਰ ਬੰਦੇ ਦੀ। ਹੁਣ ਘਰ ਚੱਲ ਕੇ ਆਇਆ ਜਿਹੜਾ ਕੋਈ ਗੱਲ।
ਉਹ ਵੀ ਬੋਲ ਸਕਦੀ, ਉਹਦੇ ਮੂੰਹ 'ਚ ਵੀ ਜ਼ਬਾਨ ਹੈਗੀ ਆ, ਤੇ ਸਾਰੀਆਂ ਗੱਲਾਂ ਤੂੰ ਹੀ ਕਰਨੀਆਂ ਵਾ।
ਤੂੰ ਬੋਲਣ ਜੋਗਾ ਛੱਡਣੀ ਨਹੀਂ ਤੇ। ਚੱਲ ਤੂੰ ਹੁਣ ਤੂੰ ਇਹ ਦੱਸ ਵੀ ਤੂੰ ਸ਼ਰਤਾਂ ਕਿਹੜੀਆਂ ਰਖਾਉਣੀਆਂ, ਦੱਸ।
ਹਾਂ, ਛੱਡਣ ਨਹੀਂ ਡਈ ਤੈਨੂੰ। ਸ਼ਰਤਾਂ ਮੇਰੀਆਂ ਜਿਹੜੀਆਂ ਤੁਹਾਨੂੰ ਕਹਿਣ ਲੱਗੀ ਨਾ, ਜੇ ਇਹ ਸ਼ਰਤਾਂ ਮੇਰੀਆਂ ਮੰਨੋਗੇ ਤਾਂ ਫਿਰ ਇਹ ਘਰ 'ਚ ਰਹਿ ਸਕਦੀ ਆ, ਨਹੀਂ ਤਾਂ ਫਿਰ ਮੈਂ ਨਹੀਂ ਜੇ ਘਰ 'ਚ ਰਹਿਣਾ। ਇਹ ਸੋਚ ਲਓ ਤੁਸੀਂ।
ਦੱਸ ਹੁਣ, ਜਿੱਦਾਂ ਕਹੇਗੀ ਦੀਦੀ ਕਰੇਂਗੀ?
ਜਿੱਦਾਂ ਮੈਂ ਕਹੂੰਗੀ ਉਦਾਂ ਹੀ ਹੋਣੀ ਆ। ਨਾ ਇਹਨੇ ਜਾਣਾ ਕਿਤੇ ਵਾਂਢੇ, ਨਾ ਇਹਨੇ ਅੱਜ ਤੋਂ ਬਾਅਦ ਕੁੜੀਆਂ ਨੂੰ ਮਿਲਣ ਜਾਣਾ ਵਾ। ਜੇ ਕੁੜੀਆਂ ਦਾ ਜ਼ਿਕਰ ਵੀ ਮੇਰੇ ਇੱਥੇ ਘਰ ਦੇ ਵਿੱਚ ਹੋ ਗਿਆ ਨਾ, ਤੇ ਮੇਰੇ ਤੋਂ ਬੁਰਾ ਕੋਈ ਨਹੀਂ ਹੋ। ਨਾ ਕੁੜੀਆਂ ਨਾਲ ਫੋਨ 'ਚ ਗੱਲ ਹੋਊਗੀ, ਨਾ ਇਹ ਕੁੜੀਆਂ ਨੂੰ ਮਿਲਣ ਜਾਊਗੀ। ਮਿਲਣ ਤੇ ਬੜੀ ਦੂਰ ਦੀ ਗੱਲ ਆ, ਇਹ ਕਦੇ ਸ਼ਹਿਰ ਵੀ ਨਹੀਂ ਜਾਊਗੀ। ਤੈਨੂੰ ਪਤਾ ਨਹੀਂ ਹੋਊਗਾ ਸ਼ਹਿਰ ਦਾ ਮੂੰਹ ਕਿੱਥੇ ਆ। ਬਿਮਾਰ ਵਾ, ਇੱਥੇ ਲਿਆ ਕੇ ਤੇ ਮੱਥੇ ਦਵਾਈ ਡੰਮ ਦੇ ਜਿਹੜੀ ਖਾਣੀ ਆ। ਇਹ ਸੋਚ ਲਾ ਕਿ ਜੇ ਲੱਗ ਲੱਗ ਛੱਗ ਇੱਥੇ ਪਤਾ ਲੱਗ ਗਿਆ ਨਾ ਲੋਕਾਂ ਨੂੰ, ਤੇ ਕਿਉਂ ਸਾਨੂੰ ਦਵਾਈ ਖਾਣ ਜੋਗੇ ਕਰਨਾ, ਸਾਨੂੰ ਚੂਹਿਆਂ ਵਾਲੀ ਦਵਾਈ ਲਿਆ ਕੇ ਦੇ ਦੇ, ਮੈਨੂੰ ਦੇ ਦੇ ਸਲਫਾਸ਼, ਮੈਂ ਤੇ ਆਪਣਾ ਕੰਮ ਨਿਬੇੜਨਾ, ਤੁਸੀਂ ਜਿੱਦਾਂ ਤਾਂ ਤੁਰਿਆ ਜਾਂਦਾ ਰਹਿ ਲਓ। ਆਵੇ ਭੈਣਾ, ਸਾਡੀ ਨਾ ਬਦਨਾਮੀ ਕਰਾ।
ਚੱਲ ਦੀਦੀ ਬਸ ਕਰ, ਬਸ ਕਰ। ਗੱਲ ਸੁਣ, ਹੁਣ ਤੈਨੂੰ ਮਨਜ਼ੂਰ ਹੈ ਸਭ ਕੁਝ?
ਉਹ ਕਿਹੜੀ ਗੁੰਗੀ ਆ ਜਾਂ ਅੰਨੀ ਬੋਲੀ ਆ, ਉਹਨਾਂ ਗੱਲ ਕਰਨ ਡਈ, ਤੂੰ ਕਿਵੇਂ ਮੂੰਹ ਅੱਡੀ ਜਾਣ ਡਿਆ ਵਾ? ਤੂੰ ਮੈਨੂੰ ਦੱਸ ਦੇ। ਹਾਂ ਹੀ ਜਿਹੜੇ ਰੋਣੇ ਧੋਣੇ ਆ ਨਾ ਤੇਰੇ, ਜਿੱਦਣ ਦੀ ਆਈ ਤੂੰ ਰੋਣ ਧੋਣੀ ਡਈ ਆ। ਤੂੰ ਕਿਹੜੀ ਕੋਈ ਨਿਆਣੀ ਸਿਆਣੀ ਆ? ਕੇਵਲੇ ਹੋਣਾ ਮੈਂ ਕਹਣਾ ਚੱਲ ਕੋਈ ਗੱਲ ਨਹੀਂ, ਨਿਆਣੀ ਸਿਆਣੀ ਆ, ਕੰਮ ਏਦਾਂ ਨਹੀਂ ਏਦਾਂ ਕਰ ਲੂੰਗੀ। ਦੋਵਾਂ ਨਿਆਣੇ ਦੀ ਮਾਂ ਹੋ ਕੇ ਤੇਰੇ ਵਰਗੇ ਤੇ ਲੋਕਾਂ ਨੂੰ ਮੱਤਾਂ ਦਿੰਦੀਆਂ ਫਿਰਦੀਆਂ ਵਾ।
ਉਹ ਚੱਲ ਕਰ ਗੱਲ ਹੁਣ।
ਜਿਹੜੀ ਗੱਲ ਮੈਂ ਕਹਿਤੀ ਆ, ਜੇ ਤੇ ਇੱਥੇ ਤੂੰ ਠੀਕ ਵਾ, ਮੈਨੂੰ ਹੁਣੇ ਹੁਣੇ ਦੱਸ ਦੇ, ਮੇਰਾ ਪਰ ਅੱਗੇ ਬੜਾ ਹਾਈ ਹੋਇਆ ਈ।
ਬੋਲ, ਬੋਲਦੀ ਕਿਉਂ ਨਹੀਂ? ਤੂੰ ਗੂੰਗੀ ਕਿਉਂ ਬਣ ਗਈ ਆ?
ਅਮ, ਠੀਕ ਆ।
ਨਿਆਣੇ ਨੂੰ ਮਿਲਣਾ ਤੂੰ ਆਪਣੀਆਂ ਕੁੜੀਆਂ ਨੂੰ?
ਨਹੀਂ ਮਿਲਦੀ।
ਨਾ ਤੂੰ ਕੁੜੀਆਂ ਨੂੰ ਮਿਲਣਾ, ਨਾ ਤੂੰ ਕਿਤੇ ਸ਼ਹਿਰ ਪਾਣੀ ਜਾਣਾ। ਰੁਪਈਏ ਦੀ ਚੀਜ਼ ਨਹੀਂ ਤੇਰੇ ਵਾਸਤੇ ਘਰ ਖਾਣ ਨੂੰ ਆਊਗੀ। ਜਿਹੜਾ ਕੱਪੜਾ ਮੈਂ ਬਣਾਉਂਗੀ ਨਾ, ਬਸ ਤੈਨੂੰ ਉਹੀ ਕੱਪੜਾ ਪਾਉਣਾ ਪੈਣਾ ਈ। ਮੇਰੀ ਮਰਜ਼ੀ ਤੋਂ ਬਿਨਾਂ ਜੇ ਤੂੰ ਪੈਰ ਵੀ ਕਿਤੇ ਪੁੱਟਿਆ ਨਾ ਘਰ ਤੋਂ ਬਾਹਰ, ਤਾਂ ਤੂੰ ਆਪਣਾ ਆਪ ਸੋਚ ਲਈ। ਇਹ ਤੈਨੂੰ ਮੈਂ ਦੱਸਤਾ ਈ, ਫਿਰ ਨਾ ਕਵੇਂ।
ਠੀਕ ਆ ਦੀਦੀ।
ਠੀਕ ਨਹੀਂ ਆ? ਆਪਣੇ ਆਪ ਦਿਮਾਗ ਦੇ ਉੱਤੇ ਨਾ ਅਸਰ ਵੀ ਮਾਸਾ ਪਾ ਲਾ। ਹੋਰ ਨਹੀਂ ਇੱਕ ਕੰਨੀ ਕੱਢ ਤੇ ਦੂਜੇ ਕੰਨੀ ਜਰੇ ਬਾਹਰ ਚੱਲ ਜਾਂਦੀ ਗੱਲ, ਇੱਕ ਕੰਨੀ ਪੰਨੀ ਆ ਤੇ।
ਚੱਲ ਠੀਕ ਹੈ, ਜੇ ਮੰਨੂਗੀ ਠੀਕ ਆ, ਨਾ ਮੰਨੂਗੀ ਫਿਰ ਗੇਟੋਂ ਬਾਹਰ ਹੋਊਗੀ, ਸਿੱਧੀ ਗੱਲ ਆ।
ਨਹੀਂ ਜਾਂਦੀ। ਇਹ ਗੱਲ ਮੇਰੀ ਪੱਕੀ ਓ, ਗੇਟੋਂ ਬਾਹਰ ਇਕੱਲੀ ਨਹੀਂ ਹੋਊਗੀ, ਤੂੰ ਵੀ ਨਾਲ ਹੀ ਗੇਟੋਂ ਬਾਹਰ ਹੋਏਗਾ।
ਆ ਨਾ, ਠੀਕ ਆ।
ਜੇ ਤੂੰ ਲਿਆਉਣ ਦੇ ਵਿੱਚ ਹੱਕਦਾਰ ਵਾ ਨਾ, ਮੈਂ ਨਹੀਂ ਆਂਦੀ ਕਿ ਇਕੱਲੀ ਦੀ ਗਲਤੀ ਆ, ਗਲਤੀ ਤੇਰੇ ਵੀ ਬਰੋਬਰ ਵਾ। ਪਰ ਜੇ ਹੁਣ ਕੋਈ ਵੀ ਗਲਤੀ ਹੋ ਗਈ ਨਾ, ਜਿੰਨਾ ਘਰ ਦੇ ਵਿੱਚ ਤੇਰਾ ਹਿੱਸਾ ਵਾ ਨਾ, ਓਨਾ ਹੀ ਇਹ ਘਰ ਦੇ ਵਿੱਚ ਮੇਰਾ ਹਿੱਸਾ ਵਾ। ਜੇ ਮੈਂ ਤੈਨੂੰ, ਮੰਮੀ ਨੇ ਮੈਨੂੰ ਹਰ ਇੱਕ ਪ੍ਰੂਫ, ਹਰ ਇੱਕ ਚੀਜ਼ ਮੇਰੇ ਹੱਥ 'ਚ ਵਾ। ਜਿੱਦਾਂ ਮੰਮੀ ਆਂਦੀ ਤੂੰ ਕਹੇਂਗੀ ਨਾ ਉਦਾਂ ਹੋਣੀ ਆ। ਜੇ ਤੂੰ ਆਪਣੀਆਂ ਹਦਾਇਤਾਂ ਦੇ ਹਿਸਾਬ ਨਾਲ ਚੱਲੇਂਗਾ ਨਾ, ਤਾਂ ਤੈਨੂੰ ਮੈਂ ਘਰ ਦੇ ਵਿੱਚੋਂ ਬੇਦਖਲ ਕਰ ਦੂੰਗੀ ਨਾ, ਤੇ ਬਹੇਂਗਾ ਨਾ ਬਾਹਰ ਕਿਤੇ ਮੰਗ ਮੰਗ ਕੇ ਖਾਏਂਗਾ, ਤਾਂ ਤੈਨੂੰ ਪਤਾ ਲੱਗ ਜੂਗਾ ਇਹ ਗੱਲ।
ਉਹ ਚੱਲ ਠੀਕ ਹੈ ਬਾਬਾ, ਬਸ ਕਰ ਹੁਣ, ਬਸ ਕਰ, ਬਥੇਰੀ ਹੋ ਗਈ ਆ ਹੁਣ, ਚੰਗਾ।
ਇੰਨੀ ਕੁ ਬੇਇੱਜ਼ਤੀ ਤੈਨੂੰ ਹੋ ਗਈ ਆ ਜਿਹੜੀ ਇੰਨੀ ਹੋਏ ਹੋਏ ਕਰਕੇ ਲੈ ਕੇ ਆਇਆ ਉਹਨੂੰ? ਇਹ ਤਾਂ ਸੋਚ ਲੈਂਦੀ ਨਹੀਂ, ਆਪਣੇ ਬੰਦੇ ਨੂੰ ਦੱਸ ਕੇ ਆਈ ਆ।
ਚੱਲ ਜਾ, ਚੱਲ ਜਾ ਹੁਣ ਅੰਦਰ ਆ ਜਾ, ਜਾ ਜਾ ਜਾ।
ਚੱਲ ਜਾ ਇੱਥੇ। ਸ਼ੇ ਇਹੋ ਜਿਹੀਆਂ ਨੂੰ ਸ਼ਰਮ ਨਹੀਂ ਆਉਂਦੀ ਹੁੰਦੀ, ਇਹ ਝੂਠੀਆਂ ਹੀ ਰੋਂਦੀਆਂ ਹੁੰਦੀਆਂ ਵਾ। ਜੇ ਸੱਚੀ ਹੋਵੇ ਤੇ ਏਦਾਂ ਕਰੇ? ਬਗਾਨੇ ਪੁੱਤ ਦਾ ਘਰ ਉਜਾੜਾ ਹੀ, ਉਹਨੂੰ ਪੁੱਛ ਕੇ ਵੇਖ ਵਿਚਾਰੇ ਨੂੰ।
ਚੱਲ ਠੀਕ ਆ ਪੰਮਾ, ਹੁਣ ਬਸ ਕਰ, ਉਹ ਹੁਣ ਮੰਨ ਗਏ ਸਾਰੀਆਂ ਗੱਲਾਂ ਹੁਣ।
ਹਾਏ ਰੱਬਾ, ਕਿਉਂ ਤੂੰ ਮੇਰਾ ਇੰਨਾ ਇੰਤਕਾਮ ਲੈਣ ਡਿਆ ਵਾ? ਹਾਏ, ਮੈਂ ਕਿਹੜੇ ਖੂਹ 'ਚ ਜਾ ਕੇ ਮਰਾਂ। ਸੋਚਿਆ ਸੀ ਇੱਥੇ ਸੁੱਖ ਮਿਲੂਗਾ, ਇੱਥੇ ਤੇ ਹੋਰ ਜ਼ਿਆਦਾ ਨਾਸਾਂ 'ਚ ਦਮ ਆ ਗਿਆ ਵਾ। ਉੱਤੋਂ ਦੀਦੀ ਨੇ ਸ਼ਰਤਾਂ ਵੇਖ ਕਿੱਡੀਆਂ ਵੱਡੀਆਂ ਰੱਖੀਆਂ ਵਾ। ਹਾਏ ਜੀ, ਕੁੜੀਆਂ ਨੂੰ ਵੀ ਨਹੀਂ ਮਿਲਣਾ, ਮਿਲਣਾ ਤੇ ਦੂਰ ਦੀ ਗੱਲ, ਇਹਦੀ ਫੋਨ ਵੀ ਨਹੀਂ ਕਰਨਾ। ਹਾਏ, ਮੈਂ ਕੀ ਕਰਾਂ ਰੱਬਾ, ਮੈਨੂੰ ਕੀ, ਹਾਏ, ਮੇਰੀ ਕਿਉਂ ਮੱਤ ਮਾਰੀ ਗਈ, ਮੈਂ ਕਿਉਂ ਆ ਗਈ ਇੱਥੇ, ਕਾਹਨੂੰ ਇਹਦੇ ਮਗਰ ਲੱਗ ਗਈ। ਆਪਣੇ ਘਰ ਚੰਗੀ ਭਲੀ ਰਹਿਨੀ ਸੀ, ਆਪਣੇ ਪੈਰਾਂ ਤੇ ਆਪੇ ਕੁਹਾੜੀ ਮਾਰ ਬੈਠੀ ਆ ਪੂਜਾ, ਇਹ ਹੁਣ ਤੈਨੂੰ ਭੁਗਤਣੀ ਪੈਣੀ ਆ। ਹਾਏ, ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ, ਮੈਂ ਕਿੰਨਾ ਚਿਰ ਰਹੂੰਗੀ ਆਪਣੀਆਂ ਕੁੜੀਆਂ ਤੋਂ ਬਿਨਾਂ, ਕਿੱਦਾਂ ਰਹੂੰਗੀ ਏਦਾਂ ਮੈਂ।
ਮੈਂ ਇਹ ਗੱਲ ਸਮਝਾਤੀ ਓ, ਮੈਂ ਬਾਰ-ਬਾਰ ਤੈਨੂੰ ਇਹ ਗੱਲ ਨਹੀਂ ਸਮਝਾਉਣੀ। ਉਹਨੇ ਤੇ ਘਰੋਂ ਨਿਕਲਣਾ ਨਿਕਲਣਾ, ਤੂੰ ਵੀ ਨਿਕਲ ਗਿਆ ਨਾ ਤੇ ਤੈਨੂੰ ਬਾਹਰ ਪਤਾ ਲੱਗ ਜੂਗਾ। ਰੁਪਈਏ ਦੀ ਤੂੰ ਕਮਾਈ ਨਹੀਂ ਕਰਦਾ, ਸਾਰਾ ਦਿਨ ਵਿਹਲੀਆਂ ਖਾਣ ਗਿੱਜਾ ਨਾ ਇੱਥੇ ਚੋਪੜੀਆਂ ਖਾਣਾ ਵਾ। ਜਦੋਂ ਤੈਨੂੰ ਬਾਹਰੋਂ ਖਾਣੀਆਂ ਪਈਆਂ ਨਾ ਦੋਵਾਂ ਚੌਵਾਂ ਚੌਵਾਂ ਦਿਨਾਂ ਦੀਆਂ ਭੋਰੀਆਂ ਰੋਟੀਆਂ, ਫਿਰ ਤੈਨੂੰ ਪਤਾ ਲੱਗਣਾ ਹੀ। ਕਰ ਤੂੰ ਅੱਗੇ ਬੜਾ ਕੁਝ ਦਿੱਤਾ ਈ।
ਉਹ ਚੰਗਾ ਬਾਬਾ, ਉਹ ਬਸ ਕਰ ਬਾਬਾ, ਬਸ ਕਰ, ਸਿਰ ਪੀੜ ਹੋਣ ਡਿਆ ਮੇਰਾ ਤਾਂ ਹੁਣ ਤੇ। ਆਹੋ,
ਜੇ ਤੇਰਾ ਸਿਰ ਪੀੜ ਹੋਣਾ ਤੇ ਕੋਈ ਗੱਲ ਨਹੀਂ, ਫਿਰ ਮੈਂ ਚੱਲ ਜਾਨੀ ਆ ਪੁੱਤ,
ਉਹ ਨਹੀਂ ਭਰਾ, ਜਾਣ ਦੀ ਗੱਲ ਦੀ ਕਰ, ਤੂੰ ਤੇ ਝੱਟ ਹੀ ਕਾਹਲੀ ਪੈ ਜਾਨੀ ਆ। ਮੈਂ ਚੱਲਿਆ ਤੇਰੇ ਲਾਗੋਂ, ਚੰਗਾ।
ਤੇ ਦਫਾ ਜਾ ਇੱਥੋਂ।
ਆਹੋ।
ਮੈਨੂੰ ਕੁੱਖ ਨਹੀਂ ਸਮਝ ਆਉਣ ਡਿਆ ਮੈਂ ਕੀ ਕਰਾਂ। ਹਾਏ ਰੱਬਾ, ਕਾਸ਼ ਕਿਤੇ ਮੈਂ ਨਾ ਆਈ ਹੁੰਦੀ। ਹਾਏ ਬਾਬਾ ਜੀ, ਕਿਉਂ ਮੇਰੀ ਮੁੱਦ ਪਲਟ ਗਈ, ਕਿਉਂ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ, ਮੈਂ ਕਿਉਂ ਇੰਨਾ ਗੰਦਾ ਕਦਮ ਚੁੱਕਤਾ। ਹਾਏ ਪੂਜਾ, ਹੁਣ ਵੇਖ ਲਾ, ਤੈਨੂੰ ਆਪ ਨੂੰ ਹੀ ਪਛਤਾਉਣਾ ਪੈਣ ਡਿਆ ਈ ਓ। ਇਸ ਟਾਈਮ ਕੋਈ ਨਹੀਂ ਮੇਰੇ ਨਾਲ ਖੜਾ। ਉੱਥੇ ਮੈਨੂੰ ਮਾੜੀ ਮੋਟੀ ਤੰਗੀ ਆਉਂਦੀ ਸੀ, ਕਮ ਸੇ ਕਮ ਹੋਰ ਨਹੀਂ ਕੋਈ ਤੇ ਮੇਰੀਆਂ ਕੁੜੀਆਂ ਤੇ ਮੇਰੇ ਨਾਲ ਖਲੋਂਦੀਆਂ ਹੀ ਨਾ। ਬਹੁਤ ਵੱਡੀ ਗਲਤੀ ਹੋ ਗਈ ਆ।
ਅੰਤਰਾ ਨਾ ਹੋਵੇ ਤੇ ਐਡਾ ਦਿਮਾਗ ਮੇਰਾ ਖਰਾਬ ਕਰਦਾ। ਜਾਣ ਨੂੰ ਮੇਰਾ ਵੀ ਕਿਹੜਾ ਜੀ ਕਾਂਡਾ ਹੈ ਉੱਥੇ ਜਾਣ ਨੂੰ, ਉਹਨਾਂ ਨੇ ਮੈਨੂੰ ਸਿਆਪਾ ਪਾਇਆ ਅੰਤਰਾ, ਉੱਥੇ ਤੇ ਮੇਰਾ ਮੱਥੇ ਲੱਗਣ ਨੂੰ ਮਾਈ ਦੇ ਜੀ ਨਹੀਂ ਕਰਦਾ। ਤੇ ਜੇ ਇਹ ਆ ਨਾ ਇਹਨੂੰ ਮੈਂ ਇੰਨਾ ਕੁ ਨਾ ਨਾ ਮਨਾਉਂਦੀ ਤੇ ਗੱਲ ਨਹੀਂ ਬਣਨੀ। ਕਿੱਦਾਂ ਵੇ ਰੋਣ ਡਈ, ਕਿਤੇ ਹੈ ਹੀ ਮੂੰਹ ਤੇ ਮਾਸਾ ਸ਼ਰਮ। ਪਰ ਇੱਕ ਗੱਲ ਵਾ ਪੰਮ, ਜਿਹੜਾ ਤੂੰ ਦਿਮਾਗ ਚਲਾਇਆ ਨਾ ਬਹੁਤ ਵਧੀਆ, ਕਿਉਂਕਿ ਆਪਣੀਆਂ ਧੀਆਂ ਤੋਂ ਬਿਨਾਂ ਤੇ ਰਹਿ ਨਹੀਂ ਸਕਦੀ ਤੇ ਸ਼ਰਤਾਂ ਇਹਨੇ ਮੈਨੂੰ ਸਾਰੀਆਂ ਮੰਨ ਲਈਆਂ ਵਾ। ਮੈਨੂੰ ਇੰਨਾ ਪਤਾ ਵਾ ਕਿ ਮਾਂ ਆਪਣੇ ਬੱਚੇ ਤੋਂ ਇੰਨਾ ਚਿਰ ਦੂਰ ਨਹੀਂ ਰਹਿ ਸਕਦੀ, ਇਹਨੇ ਕਦੇ ਨਾ ਕਦੇ ਤੇ ਗਲਤੀ ਕਰਨੀ ਕਰਨੀ ਆ। ਬਸ ਇਹੀ ਹੁਣ ਇਹਦਾ ਧਿਆਨ ਰੱਖਣਾ ਵਾ, ਜਿੱਦਣ ਇਹਦੀ ਗਲਤੀ ਕੀਤੀ ਨਾ ਉਦਣ ਇਹਦਾ ਗੇਟੋਂ ਬਾਹਰ ਰਾਹ। ਤੇ ਇਹ ਤਾਂ ਹੋ ਨਹੀਂ ਸਕਦਾ ਕਿ ਇਹੋ ਜਿਹਾ ਕੰਮ ਇਹ ਨਾ ਕਰੇ। ਮੈਂ ਵੀ ਸ਼ਰਤ ਤਾਂ ਹੀ ਇਸ ਤਰ੍ਹਾਂ ਦੀ ਰੱਖੀ, ਮੈਨੂੰ ਪਤਾ ਹੈ ਕਿ ਤੂੰ ਇਹ ਕੰਮ ਕਰਨੇ ਕਰਨੇ ਆ ਤੇ ਇਹ ਚੀਜ਼ਾਂ ਜਿਹੜੀਆਂ ਸਾਰੀਆਂ ਤੇਰੇ ਨਾਲ ਹੋਣੀਆਂ ਹੋਣੀਆਂ। ਹੋਰ ਦੋ ਦਿਨ ਕੱਢ ਲੂ, ਚਾਰ ਦਿਨ ਕੱਢ ਲੂ, ਇਹਨੇ ਕੁੜੀ ਤੋਂ ਬਿਨਾਂ ਕਿੰਨੇ ਕੁ ਦਿਨ ਕੱਢ ਲੈਣੇ ਆ। ਹੁਣ ਤੇ ਵਿਪਨ ਵੀ ਮੰਨ ਗਿਆ ਵਾ ਕਿ ਜੇ ਕੋਈ ਗਲਤੀ ਕਰੂਗੀ ਤੇ ਇਹ ਗੇਟੋਂ ਬਾਹਰ ਹੋਊਗੀ, ਇਹ ਇਕੱਲੀ ਨਹੀਂ ਹੋਊਗੀ, ਤੂੰ ਵੀ ਨਾਲ ਹੀ ਗੇਟੋਂ ਬਾਹਰ ਹੋਏਗਾ, ਫਿਕਰ ਨਾ ਕਰ। ਤੈਨੂੰ ਵੀ ਇੱਕ ਵਾਰੀ ਲੱਗ ਜੂਗਾ ਪਤਾ। ਅੰਤਰਾ ਤੀਜੇ ਕੁ ਦਿਨ ਮੇਰੀ ਕਿੱਟ ਬਾਹਰ ਕਢਾਉਣ ਦਾ ਜਾਣ ਵਾਸਤੇ, ਨਖੱਤਾ ਨਾ ਹੋਵੇ ਤੇ। ਕੰਮ ਮਜ਼ੇ ਨਾਲ ਪਕਾ ਤੇ ਖਾ, ਆਪੇ ਆਪਣੀਆਂ ਕਰਦੇ ਰਹਿਣਗੇ ਤੇ ਉਹਨਾਂ ਨੂੰ ਪਤਾ ਲੱਗ ਜੂ ਕਿ ਕਿੱਦਾਂ ਰਹਿਣਾ ਤੇ ਕਿੱਦਾਂ ਨਹੀਂ ਰਹਿਣਾ। ਉੱਦਾਂ ਨਾ ਮੈਂ ਵੀ ਸ਼ਦੈਣ ਹੀ ਆ, ਮੈਨੂੰ ਕੀ ਲੋੜ ਆ ਦੱਸ ਆਪਣੇ ਘਰੋਂ ਜਾਣ ਦੀ, ਨਾਲੇ ਆਪਣਾ ਸਿਰ ਖਪਤੀ ਕਰਦੀ ਆ। ਇਹ ਨਿਕਲਣਾ ਇੱਥੋਂ ਅੰਤਰੇ ਰੋਟੀਆਂ ਦਾ ਖਾਓ ਕਿਤੇ, ਬੇਕਾਰ ਬੰਦੇ। ਆਪਣੇ ਪੁੱਤ ਨੂੰ ਵੀ ਅੰਤਰੇ ਨੂੰ ਇੰਨੇ ਦਬਕੇ ਮਾਰ ਲਏ। ਬੈਕ ਵੇਖਾਂ ਤੇ ਮੁੰਡੇ ਨੂੰ ਵੇਖਾਂ ਬਾਹਰ, ਭਲਾ ਮੁੰਡਾ ਕੀ ਕਰਨ ਡਿਆ, ਮੁੰਡਾ ਤਾਂ ਉੱਦਾਂ ਹੀ ਦਬਕ ਗਿਆ ਹੋਣਾ।
ਆਈਆਂ ਹੀ ਨਹੀਂ ਕੁੜੀਆਂ, ਕਦੋਂ ਦੀਆਂ ਗਈਆਂ ਵਾ। ਕਹਿੰਦੀਆਂ ਸੀ ਅਸੀਂ ਕਿਤਾਬ ਲੈਣ ਜਾਣਾ ਕੁੜੀ ਕੋਲ, ਪਤਾ ਨਹੀਂ ਕਿਸੇ ਕੋਲ ਕਾਪੀ ਆ। ਬੜਾ ਡਰ ਲੱਗਦਾ ਵਾ, ਪਤਾ ਨਹੀਂ ਚੁੜੇਲ ਜੀ ਨੇ ਕਿੱਥੇ ਰਾਹ 'ਚ ਟੱਕਰ ਜਾਣਾ, ਕਿੱਥੇ ਨਹੀਂ ਟੱਕਰ ਜਾਣਾ। ਤੇ ਕੁੜੀਆਂ ਤੇ ਨਿਆਣੀਆਂ ਸਿਆਣੀਆਂ, ਪਤਾ ਨਹੀਂ ਕਦੋਂ ਮਾਂ ਦਾ ਮੋਹ ਆ ਜਾਣਾ ਇਹਨਾਂ ਨੂੰ। ਨਿਆਣੀਆਂ ਵਾ ਨਾ, ਭਾਵੇਂ ਜਿੱਦਾਂ ਮਰਜ਼ੀ ਮੇਰੇ ਸਾਹਮਣੇ ਕਰਦੀਆਂ ਵਾ, ਦਾਦੀ ਅਸੀਂ ਯਾਦ ਨਹੀਂ ਕਰਦੀਆਂ, ਪਰ ਫਿਰ ਵੀ ਨਿਆਣੀਆਂ ਮੈਨੂੰ ਪਤਾ ਲੱਗ ਜਾਂਦਾ, ਇਹਨਾਂ ਦਾ ਚਿਹਰਾ ਹੀ ਪੜ੍ਹ ਲੈਂਦੀ ਆ ਕਿ ਇਹ ਨਾ ਮਾਂ ਦਾ ਮੋਹ ਕਰਦੀਆਂ ਵਾ, ਇਹਨਾਂ ਦਾ ਜੀਅ ਨਹੀਂ ਲੱਗਦਾ। ਉਹ ਤੇ ਐਵੇਂ ਹੀ ਲੱਗੀਆਂ ਰਹਿੰਦੀਆਂ। ਕੁੜੀ ਦਾ ਫੋਨ ਆ ਗਿਆ ਈ। ਹੈਲੋ, ਹਾਂ ਹਾਂ ਪੁੱਤ, ਸਤਿ ਸ੍ਰੀ ਅਕਾਲ, ਕੀ ਹਾਲ ਆ? ਅੱਛਾ, ਮੇਰੇ ਵੀ ਹਾਲ ਚੰਗੇ ਆ, ਇਸ ਤਰ੍ਹਾਂ ਦੇ ਹੀ ਆ। ਤੂੰ ਵੀ ਨਹੀਂ ਆਈ ਛੁੱਟੀਆਂ ਕੱਟਣ ਵਾਸਤੇ ਵੀ ਚੱਲ ਚਾਰ ਦਿਨ ਤਾਂ ਨਿਆਣੀਆਂ ਦੇ ਲਾਗੇ ਚੱਲ ਜਾ, ਕੁੜੀਆਂ ਦੇ, ਚੱਲ ਸੌ ਹੌਸਲਾ ਹੋ ਜਾਂਦਾ ਵਾ, ਚੱਲ ਮਾਂ ਨਾਲ ਕੋਈ ਗੱਲਬਾਤ ਕਰਵਾਂ। ਹਾਂ ਨਾ, ਉਹਦਾ ਤੈਨੂੰ ਕੀ ਦੱਸਾਂ, ਉਹ ਤੇ ਕਿਤੇ ਕੁੜੀਆਂ ਨੂੰ ਟੱਕਰੀ ਸੀ ਤੇ ਉਹ ਤੇ ਕਿਸੇ ਮੁੰਡੇ ਦੇ ਨਾਲ ਬੈਠੀ ਸੀ ਤੇ ਵਿਆਹ ਕਰਾ ਲਿਆ, ਚੂੜਾ ਪਾਇਆ ਸੀ। ਅਹ ਕੁੜੀਆਂ ਸ ਡਈਆਂ ਸੀ ਸੂਟ ਸੀਨੇ ਦੇਣ ਮੇਰਾ, ਉਹ ਰਾਹ 'ਚ ਟੱਕਰ ਗਈ, ਬਲਾ ਜੀ ਜਾਣ ਡਈ ਸੀ ਤੇ ਕੁੜੀਆਂ ਆਂਦੀਆਂ ਟੱਕਰੀ ਸੀ, ਬੜਾ ਰੋਣ ਡਈ ਸੀ। ਮੈਂ ਕਿਹਾ ਉਹਨੇ ਤੇ ਮਗਰਮੱਛ ਦੇ ਅੱਥਰੂ ਸੁੱਟਣੇ ਸੁੱਟਣੇ। ਉਦੋਂ ਨਹੀਂ ਰੋਣ ਆਉਂਦਾ ਜਦੋਂ ਛੱਡ ਕੇ ਚਲ ਗਈ।
ਆਹ, ਨਹੀਂ ਵੀਰ ਤੇਰੇ ਨੂੰ ਨਹੀਂ ਮੈਂ ਦੱਸਿਆ, ਮੈਂ ਕੁੜੀਆਂ ਨੂੰ ਸਮਝਾਇਆ, ਮੈਂ ਕਿਹਾ ਉਹਨੂੰ ਇੰਨੀ ਗੱਲ ਨਾ ਦੱਸਿਓ ਵੀ ਵਿਆਹ ਕਰਾ ਲਿਆ, ਚੂੜਾ ਪਾਇਆ ਵਾ, ਫੇਰ ਤੜਫੂਗਾ ਈ। ਆਹ ਸੋਚ ਸੋ ਇਕੱਲਾ ਬੈਠਾ ਸੋਚਦਾ ਰਹੂਗਾ ਉੱਥੇ, ਸੋਚ ਸੋਚ ਕੇ ਬਿਮਾਰ ਹੋਊਗਾ, ਕੰਮ ਤੋਂ ਵੀ ਬੈਠਾ ਰਹੂ। ਮਸਾਂ ਤੇ ਕਿਤੇ ਹੁਣ ਕੰਮ ਤੇ ਆਪਣਾ ਜੀ ਲਾਉਣ ਲੱਗਾ ਵਾ। ਜਦੋਂ ਦੀ ਗਈ ਹੈ ਤੇ ਕੰਮ ਤੇ ਤੇ ਜਾਂਦਾ ਹੀ ਨਹੀਂ ਸੀ। ਨਾ ਕੰਮ ਤੇ ਜਾਂਦਾ ਸੀ ਤੇ ਨਾ ਸਾਨੂੰ ਫੋਨ ਕਰਦਾ, ਤੇ ਹੁਣ ਤਾਂ ਮਸਾਂ ਹੀ ਸਾਨੂੰ ਫੋਨ ਕਰਨ ਲੱਗਾ ਤੇ ਕੰਮ ਤੇ ਜਾਣ ਲੱਗਾ, ਤੇ ਸ਼ੁਕਰ ਕੀਤਾ ਕਿਤੇ ਕੰਮ ਤੇ ਜਾਣ ਲੱਗਾ। ਚੱਲ ਨਿਆਣਿਆਂ ਨੂੰ ਖਰਚਾ ਵਰਚਾ ਪਾਊਗਾ, ਸੌ ਖਰਚੇ ਸਕੂਲਾਂ ਦੇ, ਘਰ ਨਿਆਣਿਆਂ ਦੇ ਤੁਰੇ ਰਹਿੰਦੇ ਆ, ਦ- ਦਵਾਈ ਦਾਰੂ ਸੌਦਾ ਪੱਤਾ ਕਿੰਨੇ ਖਰਚੇ ਹੁੰਦੇ ਆ। ਆਹੋ ਤੇ ਪੁੱਤ ਤੂੰ ਇੱਕ ਵਾਰ ਤੇ ਆਉਂਦੀ। ਲੈ ਤੈਨੂੰ ਕਾਹਦੀ ਇੱਥੇ ਸ਼ਰਮ ਆਉਂਦੀ ਸੀ, ਕਾਹਦੀ ਸ਼ਰਮ ਸੀ? ਕੋਈ ਗੱਲ ਨੀ, ਮੈਂ ਵੀ ਤਾਂ ਹੁਣ ਰਹਿਣ ਹੀ ਡਈ ਆ ਨਾ। ਮੈਨੂੰ ਤਾਂ ਸਗੋਂ ਬਾਅਦ ਚ ਪਤਾ ਲੱਗਾ, ਲੋਕਾਂ ਨੂੰ ਤਾਂ ਪਹਿਲਾਂ ਲੱਗ ਗਿਆ ਸੀ ਵੀ ਉਹ ਬਹਿ ਗਈ ਕਿਤੇ ਜਾ ਕੇ। ਆਹ ਤੇ ਕਿੰਨਾ ਕੁ ਚਿਰ ਨਾਲੇ ਤੇ ਧੀਏ ਤੂੰ ਨਾ ਆਵੇਂਗੀ? ਆਉਣਾ ਤੇ ਪੈਣਾ ਹੀ ਆ। ਉਹਨੇ ਤੇ ਚੜੇਲ ਨੇ ਸਾਡਾ ਕੁਛ ਸੋਚਿਆ ਨਹੀਂ ਤੇ ਪਰ ਹੁਣ ਕੀ ਕਰੀਏ। ਚੱਲ ਪੁੱਤ ਕੋਈ ਨੀ, ਤੈਨੂੰ ਤਾਂ ਮੈਂ ਅੱਗੇ ਵੀ ਕਹਿਣ ਡਈ ਆ ਵੀ ਤੂੰ ਪ੍ਰਾਹੁਣੇ ਨੂੰ ਦੱਸ ਦੇਣਾ ਸੀ। ਆ ਫਿਰ ਗੁੱਸਾ ਕਰੂਗਾ, ਅੱਜ ਵੀ ਪਤਾ ਲੱਗਣਾ ਤੇ ਕੱਲ ਵੀ, ਤੇ ਕੋਈ ਗੱਲ ਨੀ। ਤੇ ਤੂੰ ਭਾਵੇਂ ਆਵੀਂ, ਜੇ ਤੈਨੂੰ ਇੰਨੀ ਸ਼ਰਮ ਆਉਂਦੀ ਆ ਨਾ ਤੇ ਤੂੰ ਸ਼ਾਮਾਂ ਜੀਆਂ ਨੂੰ ਹਨੇਰੇ ਹੋਏ ਆਵੀਂ ਤੇ ਰਾਤ ਰਵੀਂ ਤੇ ਸਵੇਰੇ ਚੱਲ ਜੀ। ਆਹੋ ਤੇ ਚੱਲ ਠੀਕ ਵਾ, ਤੇ ਨਿਆਣੇ ਲੈ ਆਵੀਂ। ਮੈਂ ਨਾ ਉਹ ਕੁੜੀਆਂ ਨੂੰ ਵੇਖਾਂ, ਕੁੜੀਆਂ ਨਾ ਕਾਪੀ ਲੈਣ ਗਈਆਂ ਈ ਓ ਕਿਸੇ ਸਹੇਲੀ ਦੇ ਘਰ, ਤੇ ਅਜੇ ਆਈਆਂ ਹੀ ਨਹੀਂ ਆ। ਤੇ ਡਰ ਆਉਂਦਾ ਵਾ, ਉਹ ਚੜੇਲ ਜੀ ਆਉਂਦੀ ਜਾਂਦੀ ਮੋਟਰਸਾਈਕਲ ਤੇ ਕਿਤੇ ਲਾਗੇ ਕਿਤੇ ਲੱਗਦੇ ਪਿੰਡ ਦੇ ਵਿੱਚ ਬੈਠੀ ਆ, ਤੇ ਕੀ ਪਤਾ ਉਹਨੇ ਕਿਹੜੇ ਵੇਲੇ ਲੰਘ ਜਾਣਾ ਵਾ। ਆਹ ਪਿੰਡ ਨੇੜੇ ਪੈਂਦਾ ਹੋਣਾ, ਫੇਰ ਹੀ ਟੱਕਰੀ ਗਏ। ਆਹ ਤੇ ਡਰ ਆਉਂਦਾ ਐਵੇਂ ਕੁੜੀਆਂ ਨੂੰ ਰਾਹ 'ਚ ਨਾ ਕਿਤੇ ਘਲਿਆਰ ਦੇ, ਤੇ ਇਹੋ ਜਿਹੀ ਆਖੇ ਕਿ ਭਾਲ ਕੇ ਮੈਂ ਪਿੰਡ ਹੀ ਆਪਣੇ ਲੈ ਜਾ। ਆਹੋ ਤੇ ਚੱਲ ਚੰਗਾ ਫਿਰ। ਹੈਂ ਵੇਖਾਂ ਭਲਾ। ਨੂਰ ਪੀਂਘ ਤੇ ਗੁੱਟੇ ਲੈਣ ਡਈਆਂ ਈ ਓ?
ਹਾਂਜੀ ਦਾਦੀ।
ਤੇ ਪੁੱਤ ਆ ਕਿਹਦਾ ਨਿਆਣਾ ਵਾ?
ਇਹ ਉਹ ਪਿੰਕੀ ਭੂਈ ਦੀ ਕੁੜੀ।
ਲੈ ਮੈਂ ਵੇਖੀ ਨੇ ਨਿੱਕੀ ਹੁੰਦੀ ਵੇਖੀ ਤੇ ਕਿੰਨੀ ਸੋਹਣੀ ਆ ਗੁਗਲੋ ਮੁਗਲੋ ਜੀ। ਤੇ ਤੁਸੀਂ ਮੇਰੀ ਗੱਲ ਸੁਣੋ ਵੀ ਤੁਸੀਂ ਪੁੱਤ ਨਹੀਂ ਲੈ ਕੇ ਆਉਣੀ, ਕਿਤੇ ਸੱਟ ਪੇਟ ਲੱਗ ਜੂਗੀ ਪੀਂਘ ਤੇ।
ਹਾਂਜੀ। ਦਾਦੀ ਇਹਨਾਂ ਬੜਾ ਮਜ਼ਾ ਆਉਣ ਡਿਆ ਖੇਡਣ ਦਾ, ਉਹਨੂੰ ਖੇਡਣ ਦੋ।
ਮਜ਼ਾ ਤੇ ਆਉਣ ਡਿਆ ਪੁੱਤ, ਕਿਤੇ ਸੱਟ ਲੱਗ ਗਈ ਨਾ ਤੇ ਇਹਦੀ ਨਾਨੀ ਨੇ ਮੁੜ ਕੇ ਛੱਡਣਾ ਨਹੀਂ ਸਾਨੂੰ।
ਦਾਦੀ ਦਾ ਨਾਮ ਵੇਖੋ ਕਿੰਨਾ ਸੋਹਣਾ, ਗੁਰਸੀਸ।
ਹਾਂ ਸੋਹਣੀ ਆ ਨਾ, ਜਿੰਨੀ ਸੋਹਣੀ ਆਪ ਤੇ ਓਨਾ ਸੋਹਣਾ ਉਹਦਾ ਨਾਮ ਆ। ਤੇ ਪੁੱਤ ਸੱਟ ਲੱਗ ਗਈ ਨਾ, ਉਹਦੀ ਨਾਨੀ ਨੇ ਛੱਡਣਾ ਨਹੀਂ ਹੁਣ ਤੇ ਘਰੇ ਮੇਰੇ ਨਾਲ ਲੜਨ ਆ ਜਾਣਾ, ਆਨੇ ਬਹਾਨੇ ਤੋਂ ਅੱਗੇ ਲੱਭਦੀ ਰਹਿੰਦੀ ਕੋਈ ਲੜਨ ਦੀ।
ਛੱਡ ਛੱਡ ਛੱਡ।
ਤੇ ਤੁਸੀਂ ਮੇਰੇ ਬਿਨਾਂ ਪੁੱਛਿਓ ਲੈਣ ਚੱਲ ਗਏ, ਤੁਸੀਂ ਕਿਉਂ ਗਈਆਂ ਬਿਨਾਂ ਪੁੱਛਿਓ ਪੁੱਤ ਲੈਣ?
ਹੂੰ ਦਾ ਦਾਦੀ ਆਪਾਂ ਤੇ ਓਦਾਂ ਖੇਡਣ ਦੇ।
ਖੇਡਣ ਤੇ ਤੁਸੀਂ ਡਏ ਸੀ ਤੇ ਪਰ ਖਡਾਏ ਦਾ ਨਾਂ ਨਹੀਂ ਨਾ ਹੁੰਦਾ, ਕਿਉਂਕਿ ਪੀਂਘ ਦਾ ਕੰਮ ਵਾ। ਤੇ ਏਦਾਂ ਕਰੋ ਕਿ ਇਹਨੂੰ ਛੱਡ ਕੇ ਆਓ ਇਹਦੇ ਘਰ।
ਦਾਦੀ ਵੱਲੋਂ ਖੇਡ ਦੋ। ਹਾਂ
ਨਹੀਂ ਪੁੱਤ ਡਰ ਆਉਂਦਾ ਵਾ ਨਾਲ,
ਚਲਾ।
ਬਗਾਨੀ ਅਮਾਨਤ ਵਾ।
ਜਦੋਂ ਇਹਦੇ ਪਿੰਕ ਕੱਢ ਇਹਦੇ ਪੈਰਾਂ 'ਚ।
ਤੇ ਛੱਡ ਆਓ ਇਹਨੂੰ ਚੰਗਾ।
ਹਾਂਜੀ।
ਆਹੋ ਚਲੋ,
ਦੀਦੀ, ਮੈਂ ਵੀ ਛੱਡਣ ਜਾਣਾ।
ਚਾ
ਚੱਲ ਜਾਓ ਦੋਵੇਂ ਭੈਣਾਂ ਛੱਡ ਕੇ ਨਾ ਖਲੋਇਓ ਨਾ, ਤੇ ਛੱਡ ਕੇ ਉਹਨਾਂ ਨੂੰ ਦੱਸ ਕੇ ਆਇਓ ਵੀ ਅਸੀਂ ਘਰ ਛੱਡ ਚੱਲੇ ਆ, ਦੱਸ ਕੇ ਤੇ ਫੇਰ ਆਇਓ ਨਿਆਣਾ।
ਹਾਂ ਹਾਂ ਹਾਂਜੀ ਠੀਕ ਆ। ਹਾਂਜੀ।
ਹਾਂ ਚਲੋ ਜਾਓ ਫਿਰ।
ਚਲ ਆ ਜਾ।
ਲੈ ਮੈਂ ਤੈਨੂੰ ਗੋਲੀ ਪਾ ਕੇ ਦਵਾਂ।
ਕੁੜੀ ਤੇ ਲਕਾ ਛੱਡਣ ਚਲ ਗਈਆਂ ਵਾ, ਪਤਾ ਨਹੀਂ ਕਿਹੜੇ ਮੂੰਹ ਕੁੰਦੀ, ਕਿੱਦਾਂ ਕੁੰਦੀਆਂ, ਕਿੱਦਾਂ ਨਹੀਂ ਕੁੰਦੀਆਂ। ਉਹ ਤਾਂ ਅੱਗੇ ਸੜੀਆਂ ਫੂਕੀਆਂ ਗੱਲਾਂ ਕਰਦੀਆਂ ਰਹਿੰਦੀਆਂ ਵਾ। ਹੁਣ ਤੇ ਕੁੜੀ ਆਈ ਆ, ਹੁਣ ਤੇ ਬੈਠੀਆਂ ਸਲਾਹਾਂ ਕਰਦੀਆਂ ਹੋਣੀਆਂ ਵਾ ਵੀ ਏਦਾਂ ਗਈ, ਓਦਾਂ ਗਈ, ਬੱਤੀ ਬੱਤੀ ਗੱਲਾਂ ਕਰਦੀਆਂ ਹੋਣੀਆਂ ਹੁਣ ਤੇ ਨਾਲੇ ਹੱਸਦੀਆਂ ਹੋਣੀਆਂ, ਕਿਉਂਕਿ ਸਰੀਕਾ ਤੇ ਸਰੀਕਾ ਹੀ ਆ ਨਾ। ਪਰ ਮੈਂ ਹੁਣ ਕੀ ਕਰਾਂ? ਪਰ ਮੈਂ ਇਹ ਸੋਚਦੀ ਵੀ ਜੇ ਕੁੜੀਆਂ ਤੇ ਕੁੜੀਆਂ ਨੂੰ ਨਾ ਕੋਈ ਗੱਲ ਪੁੱਛਣ ਮਾਂ ਬਦਲੇ, ਕਿਉਂਕਿ ਉਹਨਾਂ ਨਿਆਣੀਆਂ ਨੂੰ ਕੀ ਪਤਾ ਵਾ। ਤੇ ਚਲੋ ਵੇਖੋ ਹੁਣ ਗਾੜੀ ਕੀ ਕਰਦੀਆਂ ਵਾਂ। ਨਿਆਣੇ ਆ ਜਾਣ, ਕੁੜੀਆਂ ਛੱਡ ਕੇ ਆਉਣਗੀਆਂ ਤੇ ਫੇਰ ਹੀ ਪਤਾ ਲੱਗੂਗਾ।